ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ ਤੇ ਵਾਹਿਗੁਰੂ ਆਪ ਸਭ ਨੂੰ ਹਮੇਸ਼ਾ ਤੰਦਰੁਸਤ ਤੇ ਖੁਸ਼ ਰੱਖਣ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਅੱਜ ਮੈਂ ਚੱਲ ਰਹੇ ਪ੍ਰਸੰਗ ਦੇ ਵਿੱਚ ਤੁਹਾਡੇ ਨਾਲ ਧੰਨ ਸ੍ਰੀ Guru Gobind Singh Ji ਮਹਾਰਾਜ ਜੀ ਦੀ ਜਦੋਂ ਦੱਖਣ ਦੀ ਯਾਤਰਾ ਸੀ ਤੇ ਦੱਖਣ ਵੱਲ ਜਾਣ ਦੀ ਉਹਨਾਂ ਨੇ ਤਿਆਰੀ ਕੱਸੀ, ਤੇ ਉਸ ਟਾਈਮ ਦਾ ਵਰਣਨ ਮੈਂ ਤੁਹਾਡੇ ਨਾਲ ਕਰਾਂਗਾ। ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਗੁਰੂ ਮਹਾਰਾਜ ਜੀ ਦਾ ਇਹ ਪ੍ਰਸੰਗ ਸੁਣਨਾ ਜੀ ਤੁਸੀਂ। ਧੰਨ ਸ੍ਰੀ Guru Gobind Singh Ji ਮਹਾਰਾਜ ਜੀ ਦਾ ਦੱਖਣ ਜਾਣ ਦੀ ਤਿਆਰੀ ਤੇ ਤਲਵੰਡੀ ਤੋਂ ਕੂਚ ਕਰਨਾ। ਗੁਰੂ ਜੀ ਦੱਖਣ ਬਾਦਸ਼ਾਹ ਕੋਲ ਜਾ ਰਹੇ ਸਨ। ਇਹ ਖਬਰ ਹੌਲੀ-ਹੌਲੀ ਸਭ ਪਾਸੇ ਫੈਲ ਗਈ। ਭਾਈ ਰਾਮ ਸਿੰਘ ਤੇ ਤਰਲੋਕ ਸਿੰਘ ਇਹ ਸਰਕਾਰੀ ਨੰਬਰਦਾਰ ਸਨ। ਜਿਸ ਦਿਨ ਚਮਕੌਰ ਸਾਹਿਬ ਦੀ ਜੰਗ ਹੋਈ, ਇਹ ਉਸੇ ਦਿਨ ਸਰਹੰਦ ਵੱਲ ਮਾਮਲਾ ਤਾਰਨ ਜਾ ਰਹੇ ਸਨ, ਪਰ ਰਸਤੇ ਵਿੱਚ ਰਾਤ ਸਮੇਂ ਇਹਨਾਂ ਨੇ ਸ਼ਹੀਦ ਹੋਏ ਸਾਹਿਬਜ਼ਾਦਿਆਂ ਤੇ ਸਿੰਘਾਂ ਦੀਆਂ ਲਾਸ਼ਾਂ ਦਾ ਕਮਲੇ ਯਮਲੇ ਬਣ ਕੇ ਸੰਸਕਾਰ ਕੀਤਾ ਤੇ ਫਿਰ ਨਿਕਲ ਗਏ ਤੇ ਬਚ ਗਏ। ਤੇ ਇਸੇ ਹੀ ਗੱਡੇ ਦੇ ਵਿੱਚ ਉਹਨਾਂ ਨੇ ਅਨਾਜ ਤੇ ਹੋਰ ਵੀ ਜੋ ਸਮੱਗਰੀ ਸੀ ਉਹ ਰੱਖੀ ਹੋਈ ਸੀ। ਭਾਈ ਰੂਪੇ ਦੇ ਪੋਤਰੇ ਧਰਮ ਸਿੰਘ, ਪਰਮ ਸਿੰਘ, ਬੁੱਧੂ, ਸੱਖੂ ਦੀਵਾਨੇ, ਸੋਢੀ ਕੋਲ ਦੇ ਪੁੱਤਰ ਪੋਤਰੇ ਭਾਈ ਦਾਨ ਸਿੰਘ, ਗੁਰਬਖਸ਼ ਸਿੰਘ, ਬਹਿਲੋ ਕੇ, ਭਗਤੂ ਕੇ, ਭਾਈ ਫੇਰੂ ਕੇ ਆਦਿ ਸਭ ਪ੍ਰੇਮੀ ਆਪਣੇ ਨਾਲ ਇਲਾਕੇ ਦੀਆਂ ਸੰਗਤਾਂ ਸਮੇਤ ਦਰਸ਼ਨਾਂ ਲਈ ਪੁੱਜੇ। ਇਹ ਜਿੰਨੇ ਵੀ ਮੈਂ ਨਾਂ ਲਏ ਨੇ, ਇਹ ਸਾਰੇ ਨਾਂ ਉਸ ਟਾਈਮ ਦੇ ਜਿਹੜੇ ਸਨ, ਇਹ ਗੁਰੂ ਮਹਾਰਾਜ ਜੀ ਦੇ ਨਾਲ ਸਨ। ਬਹੁਤੇ ਕਹਿਣ ਮਹਾਰਾਜ ਦੂਰ ਨਾ ਜਾਓ, ਵਿਸਾਹ ਘਾਤੀ ਤੁਰਕੜੇ ਨੂੰ ਕਾਹਨੂੰ ਮਿਲਣਾ ਹੈ, ਪਰ ਭਾਵੀ ਨੂੰ ਕੌਣ ਜਾਣਦਾ ਸੀ? ਇਸ ਗੱਲ ਨੂੰ ਤਾਂ ਸਰਬੱਗ ਗੁਰੂ ਹੀ ਜਾਣਦਾ ਸੀ। ਅਲਪਗ ਜੀਵ, ਨਾ ਅੱਗੇ ਦਾ ਪਤਾ ਨਾ ਪਿੱਛੇ ਦੀ ਸੂਝ, ਭੂਤ ਭਵਿੱਖ ਦੇ ਸਮਾਚਾਰਾਂ ਤੋਂ ਨਿਰੇ ਹੀ ਅੰਧਲੇ ਤੇ ਅਗਿਆਨੀ ਕੀ ਜਾਣ ਸਕਦੇ ਸਨ ਤੇ ਉਹਨਾਂ ਦੀ ਗੱਲ ਨੂੰ ਗੁਰੂ ਜੀ ਕਿਵੇਂ ਮੰਨਦੇ? ਗੁਰੂ ਜੀ ਨੇ ਕਿਹਾ, ਜਿਸ ਦਾ ਮਨ ਮੰਨੇ ਉਹ ਸਾਡੇ ਨਾਲ ਚੱਲੇ, ਜਿਸ ਦਾ ਨਾ ਮੰਨੇ ਉਹ ਇੱਥੇ ਹੀ ਰਵੇ। ਅਸੀਂ ਤਾਂ ਸਿੱਖ ਦੇ ਸਹਾਇਕ ਹਾਂ, ਉਹ ਕਿਤੇ ਵੀ ਰਹੇ, ਪਰ ਸਿੱਖ ਦੁਚਿੱਤੀ ਵਿੱਚ ਹਨ। ਜੇ ਨਾਲ ਨਹੀਂ ਤੁਰਦੇ ਤਾਂ ਕੰਡ ਫੇਰਨ ਵਾਲੀ ਗੱਲ ਹੁੰਦੀ ਸੀ, ਤੇ ਜੇ ਨਾਲ ਜਾਣ ਤਾਂ ਪਿੱਛੋਂ ਘਰ-ਬਾਰ ਦੇ ਕੰਮ ਕਿਵੇਂ ਨਿਭਣਗੇ, ਪਰਿਵਾਰ ਕਿਵੇਂ ਦਿਨ ਕੱਟੀ ਕਰੇਗਾ, ਇਹ ਚਿੰਤਾ ਪੈਦਾ ਹੋ ਰਹੀ ਸੀ। ਪਰ ਤਲਵੰਡੀ ਤੋਂ ਤੁਰਨ ਸਮੇਂ ਮਹਿਲਾਂ ਮਾਤਾ ਸੁੰਦਰੀ ਤੇ ਸਾਹਿਬ ਕੌਰ ਜੀ ਨੂੰ ਦਿੱਲੀ ਜਾਣ ਦਾ ਹੁਕਮ ਦਿੱਤਾ। ਭਾਈ ਮਨੀ ਸਿੰਘ ਜੀ ਨੂੰ ਸੰਗ ਸਾਥ ਰਹਿਣ ਦਾ ਹੁਕਮ ਦਿੱਤਾ। ਮਾਤਾਵਾਂ ਕੀ ਕਰ ਸਕਦੀਆਂ ਸਨ, ਹੁਕਮ ਮੰਨ ਕੇ ਹੰਝੂ ਕੇਰਦੀਆਂ ਵਿਦਾ ਹੋ ਗਈਆਂ।
ਪਰ ਉੱਧਰ ਕਈ ਸਿੱਖ ਗੁਰੂ ਜੀ ਨੂੰ ਦੱਖਣ ਜਾਂਦੇ ਵੇਖ ਰਾਤੋਂ ਰਾਤ ਹੀ ਪੱਤਰਾ ਵਾਚ ਗਏ। ਭਾਈ ਡੱਲਾ ਸਿੰਘ ਇੱਕ ਦੋ ਪੜਾਅ ਨਾਲ ਗਿਆ, ਪਰ ਇਹ ਵੀ ਚੁੱਪ ਕੀਤਾ ਹੀ ਮੁੜ ਆਇਆ। ਗੁਰੂ ਜੀ ਨੇ ਕੱਤਕ ਸੁਦੀ ਪੰਚਵੀਂ ਸੰਮਤ ਸਤਾਰਾਂ ਸੌ ਤਰੇਹਠ ਨੂੰ ਦਸ ਕੁ ਮਹੀਨੇ ਤਲਵੰਡੀ ਵਾਸ ਕਰਕੇ ਉੱਥੋਂ ਚਾਲੇ ਪਾ ਦਿੱਤੇ। ਗੁਰੂ ਜੀ ਤਲਵੰਡੀ ਤੋਂ ਚੱਲ ਕੇ ਰੋਜ਼ ਹੀ ਸੱਤ ਅੱਠ ਮੀਲ ਦਾ ਸਫ਼ਰ ਤੇ ਪੜਾਅ ਕਰਦੇ ਇੱਥੇ ਪੁਸ਼ਕਰ ਰਾਜ ਤੀਰਥ ਤੇ ਪਹੁੰਚੇ। ਫਿਰ ਨਰੈਣ ਪਿੰਡ ਕਾਦੂ ਦੁਆਰੇ ਪੁੱਜੇ। ਕਾਦੂ ਦੁਆਰੇ ਦੇ ਮਹੰਤਾਂ ਨਾਲ ਗੱਲਬਾਤ ਮਗਰੋਂ ਚਲਦੇ ਚਲਦੇ ਸਰਸੇ ਪੁੱਜੇ। ਇੱਥੇ ਇੱਕ ਇਸਤਰੀ ਦੀ ਪੁਕਾਰ ਸੁਣ ਕੇ ਗੁਰੂ ਜੀ ਨੇ ਉਸ ਦੀ ਸਹਾਇਤਾ ਕੀਤੀ ਤੇ ਰਾਜਸਥਾਨ ਵੱਲ ਚੱਲ ਪਏ। ਅਜੇ ਬਘੌਰ ਹੀ ਪੁੱਜੇ ਸਨ ਤਾਂ ਖ਼ਬਰ ਮਿਲੀ ਕਿ ਔਰੰਗਜ਼ੇਬ ਮਰ ਗਿਆ ਹੈ। ਸ਼ਹਿਜ਼ਾਦਾ ਆਜ਼ਮ, ਜੋ ਔਰੰਗਜ਼ੇਬ ਦੇ ਕੋਲ ਦੱਖਣ ਵਿੱਚ ਸੀ, ਉਸ ਨੇ ਬਾਈ ਲੱਖ ਵੱਡੀ ਫੌਜ ਨੂੰ ਅਧੀਨ ਕਰਕੇ ਆਪਣੇ ਆਪ ਨੂੰ ਬਾਦਸ਼ਾਹ ਹੋਣ ਦਾ ਐਲਾਨ ਕਰ ਦਿੱਤਾ। ਇੱਕ ਭਰਾ ਬੰਗਾਲ ਦਾ ਗਵਰਨਰ ਸੀ, ਉਸ ਨੂੰ ਸ਼ਹਿਜ਼ਾਦਾ ਆਜ਼ਮ ਨੇ ਮਿਲਣ ਦੇ ਬਹਾਨੇ ਬੁਲਾ ਕੇ ਕਤਲ ਕਰ ਦਿੱਤਾ। ਉਹ ਦੱਖਣ ਤੋਂ ਵੱਡੀ ਫੌਜ ਸਮੇਤ ਆਗਰੇ ਵੱਲ ਤੁਰ ਪਿਆ। ਬਹਾਦਰ ਸ਼ਾਹ ਉਸ ਸਮੇਂ ਰੋਹਤਾਸ ਜੇਹਲਮ ਦੇ ਇਲਾਕੇ ਵਿੱਚ ਸੀ। ਵੱਡੇ ਹੋਣ ਦੇ ਨਾਤੇ ਬਾਦਸ਼ਾਹ ਉਸ ਨੇ ਬਣਨਾ ਸੀ, ਪਰ ਉਸ ਕੋਲ ਦਸ ਲੱਖ ਫੌਜ ਸੀ। ਭਾਈ ਨੰਦ ਲਾਲ ਅਨੰਦਪੁਰ ਛੱਡਣ ਮਗਰੋਂ ਫਿਰ ਇਸ ਕੋਲ ਚਲਾ ਗਿਆ ਸੀ। ਇਹ ਵੀ ਝਟਪਟ ਆਗਰੇ ਪਹੁੰਚ ਕੇ ਕਿਲ੍ਹੇ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਬਹਾਦਰ ਸ਼ਾਹ ਨੂੰ ਪਤਾ ਲੱਗਾ ਸੀ ਕਿ ਬਹੁਤੇ ਅਮੀਰ ਵਜ਼ੀਰ ਉਸ ਦੇ ਭਰਾ ਨੇ ਗੰਢ ਲਏ ਹਨ। ਇਸ ਲਈ ਭਾਈ ਨੰਦ ਲਾਲ ਜੀ ਦੀ ਸਲਾਹ ਨਾਲ ਬਹਾਦਰ ਸ਼ਾਹ ਨੇ Guru Gobind Singh Ji ਦੇ ਸ਼ਰਨ ਲਈ ਤੇ ਭਾਈ ਨੰਦ ਲਾਲ ਜੀ ਉਚੇਚੇ ਤੌਰ ਤੇ ਗੁਰੂ ਜੀ ਕੋਲ ਬਘੌਰ ਪੁੱਜੇ। ਗੁਰੂ ਜੀ ਨੇ ਭਾਈ ਧਰਮ ਸਿੰਘ ਜੀ ਦੀ ਜਥੇਦਾਰੀ ਹੇਠ ਕੁਝ ਸਿੰਘ ਬਾਦਸ਼ਾਹ ਦੀ ਮਦਦ ਲਈ ਭੇਜੇ। ਜਾਜੂ ਦੇ ਮੁਕਾਮ ਤੇ ਦੋਹਾਂ ਦਲਾਂ ਦਾ ਮੁਕਾਬਲਾ ਹੋ ਗਿਆ। ਕਹਿੰਦੇ ਹਨ, ਗੁਰੂ ਜੀ ਦੇ ਤੀਰ ਨਾਲ ਸ਼ਹਿਜ਼ਾਦਾ ਆਜ਼ਮ, ਜਿਸ ਨੂੰ ਫਤਿਹ ਦੀ ਵੱਡੀ ਆਸ ਸੀ, ਮਾਰਿਆ ਗਿਆ। ਬਹਾਦਰ ਸ਼ਾਹ ਦੀ ਫਤਿਹ ਹੋ ਗਈ। ਸਾਰੇ ਅਮੀਰ ਵਜ਼ੀਰ ਹੁਣ ਇੱਕਦਮ ਬਹਾਦਰ ਸ਼ਾਹ ਨੂੰ ਨਜ਼ਰਾਨੇ ਦੇ ਕੇ ਮਿਲ ਪਏ। ਉਹ ਭਾਵੇਂ ਇਸੇ ਸਮੇਂ ਗੁਰੂ ਜੀ ਦਾ ਧੰਨਵਾਦ ਕਰਨ ਲਈ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ, ਪਰ ਰਾਜ-ਕਾਜ ਦੇ ਵੱਡੇ ਸਿਲਸਿਲੇ ਦਾ ਮਾਮਲਾ ਸੀ। ਇਸ ਲਈ ਉਸਨੇ ਭਾਈ ਧਰਮ ਸਿੰਘ ਜੀ ਹੱਥ ਗੁਰੂ ਜੀ ਨੂੰ ਬੇਨਤੀ ਕਰ ਘੱਲੀ ਕਿ ਉਸ ਨੂੰ ਆਗਰੇ ਆ ਕੇ ਮਿਲਣ। ਕਹਿੰਦੇ ਹਨ ਕਿ ਭਾਈ ਨੰਦ ਲਾਲ ਜੀ ਵੀ ਇਸ ਸੁਨੇਹੇ ਲਈ ਗੁਰੂ ਜੀ ਕੋਲ ਪੁੱਜੇ। ਬਘੌਰ ਦਾ ਰਾਜਾ ਵੀ ਗੁਰੂ ਜੀ ਦਾ ਸੇਵਕ ਬਣ ਚੁੱਕਾ ਸੀ ਤੇ ਉਸ ਨੂੰ ਗੁਰੂ ਜੀ ਦੇ ਵਿਛੜਨ ਤੇ ਦੁੱਖ ਹੋਇਆ, ਪਰ ਗੁਰੂ ਜੀ ਦੇ ਉਪਦੇਸ਼ ਨਾਲ ਸ਼ਾਂਤੀ ਪ੍ਰਾਪਤ ਕੀਤੀ। ਗੁਰੂ ਜੀ ਉੱਥੋਂ ਆਗਰੇ ਪੁੱਜੇ ਤੇ ਸ਼ਹਿਰ ਤੋਂ ਬਾਹਰ ਇੱਕ ਖੁੱਲ੍ਹੀ ਥਾਂ ਤੇ ਡੇਰਾ ਕਰ ਦਿੱਤਾ।
ਬਹਾਦਰ ਸ਼ਾਹ ਨੂੰ ਗੁਰੂ ਜੀ ਦੇ ਆਗਰੇ ਪੁੱਜਣ ਦਾ ਪਤਾ ਲੱਗਾ ਤਾਂ ਉਸਨੇ ਗੁਰੂ ਜੀ ਤੇ ਗੁਰੂ ਕੇ ਸਿੰਘਾਂ ਵਾਸਤੇ ਸਰਕਾਰੀ ਰਾਸ਼ਨ ਭੇਜ ਦਿੱਤਾ। ਦੂਸਰੇ ਦਿਨ ਸਵੇਰੇ ਹੀ ਬਹਾਦਰ ਸ਼ਾਹ ਨੇ ਗੁਰੂ ਜੀ ਦੇ ਦਰਸ਼ਨ ਕੀਤੇ ਤੇ ਸੋਨੇ ਦੀਆਂ ਮੋਹਰਾਂ ਦੀ ਥੈਲੀ ਦਰਸ਼ਨ ਭੇਟ ਕੀਤੀ। ਖਿਲਅਤ ਤੇ ਹੋਰ ਪੁਸ਼ਾਕੇ ਵੀ ਭੇਟ ਕੀਤੇ। ਦੋਹਾਂ ਪਾਸਿਆਂ ਤੋਂ ਸੁੱਖ ਸਾਂਦ ਦੀਆਂ ਗੱਲਾਂ ਬਾਤਾਂ ਹੋਈਆਂ। ਇਸ ਤੋਂ ਅਗਲੇ ਦਿਨ ਦਰਿਆ ਕਿਨਾਰੇ ਗੁਰੂ ਜੀ ਫਿਰ ਬਹਾਦਰ ਸ਼ਾਹ ਨੂੰ ਮਿਲੇ। ਬਹਾਦਰ ਸ਼ਾਹ ਨੇ ਜਗੀਰ ਦੇਣ ਤੇ ਸੁੱਖ ਆਰਾਮ ਜਾਂ ਨਵਾਬੀ ਤੱਕ ਦੇਣ ਦੀ ਗੱਲ ਛੇੜੀ, ਜਿਨ੍ਹਾਂ ਨੂੰ ਗੁਰੂ ਜੀ ਨੇ ਅਪਰਵਾਨ ਕੀਤਾ ਤੇ ਕਿਹਾ, ਇਹ ਗੱਲਾਂ ਮਨੁੱਖ ਨੂੰ ਜ਼ਾਲਮ ਤੇ ਐਸ਼ਪਰਸਤ ਬਣਾ ਦਿੰਦੀਆਂ ਹਨ, ਸਾਨੂੰ ਇਹਨਾਂ ਦੀ ਲੋੜ ਨਹੀਂ। ਪਰ ਅਸੀਂ ਇੱਕ ਗੱਲ ਚਾਹੁੰਦੇ ਹਾਂ। ਦੱਸੋ, ਹੁਕਮ ਕਰੋ, ਬਹਾਦਰ ਸ਼ਾਹ ਨੇ ਕਿਹਾ। ਅਸੀਂ ਉਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹਾਂ ਜਿਨ੍ਹਾਂ ਨੇ ਝੂਠ ਬੋਲੇ, ਧੱਕੇ ਕੀਤੇ ਤੇ ਮਾਸੂਮ ਸਾਹਿਬਜ਼ਾਦੇ ਕਤਲ ਕੀਤੇ ਹਨ। ਬਹਾਦਰ ਸ਼ਾਹ ਇਹ ਸੁਣ ਕੇ ਸੋਚੀਂ ਪੈ ਗਿਆ। ਅਜੇ ਨਵਾਂ-ਨਵਾਂ ਰਾਜ ਲਿਆ ਹੈ, ਇਉਂ ਕੀਤਾ ਤਾਂ ਬਗਾਵਤ ਹੋਣ ਦਾ ਵੀ ਡਰ ਸੀ। ਇਹ ਚਿੰਤਾ ਬਹਾਦਰ ਸ਼ਾਹ ਨੂੰ ਮਾਰ ਰਹੀ ਸੀ ਤੇ ਉਸ ਦੇ ਮਨ ਵਿੱਚ ਵੀ ਕਈ ਖਿਆਲ ਆਏ। ਸੋਚ-ਸੋਚ ਕੇ ਇਹੋ ਕੁਝ ਕਿ ਗੁਰੂ ਜੀ ਨੂੰ ਦੱਸ ਕੇ ਕਹਿਣ ਲੱਗਾ, ਹਾਲੇ ਸਾਲ ਦੋ ਸਾਲ ਮੈਂ ਤੁਹਾਡੇ ਇਸ ਕਾਰਜ ਵਿੱਚ ਸਹਾਇਤਾ ਕਰਨੋਂ ਅਸਮਰੱਥ ਹਾਂ, ਫਿਰ ਸੋਚਾਂਗਾ। ਲਾਰਿਆਂ ਵਿੱਚ ਤਾਂ ਉਹ ਰਵੇ ਜਿਸ ਵਿੱਚ ਬਲ ਨਾ ਹੋਵੇ। ਗੁਰੂ ਜੀ ਨੇ ਸਾਫ਼ ਹੀ ਕਹਿ ਦਿੱਤਾ, ਜੇ ਤੁਸੀਂ ਨਹੀਂ ਮੰਨਦੇ ਤਾਂ ਫਿਰ ਅਸੀਂ ਆਪਣੇ ਸਿੰਘਾਂ ਕੋਲੋਂ ਇਹ ਕੰਮ ਕਰਵਾ ਲਵਾਂਗੇ। ਇਹਨਾਂ ਝੂਠੇ ਮੂਜੀਆਂ ਨੂੰ ਜ਼ਾਲਮਪੁਣੇ ਦੀ ਸਜ਼ਾ ਭੋਗਣੀ ਹੀ ਪੈਣੀ ਹੈ। ਅਸੀਂ ਤਾਂ ਇਸ ਇਨਸਾਫ਼ ਦਾ ਸਿਹਰਾ ਤੁਹਾਡੇ ਗਲ ਪਾਉਣਾ ਚਾਹੁੰਦੇ ਸਾਂ, ਪਰ ਜੇ ਤੁਸੀਂ ਇਹ ਸਿਹਰਾ ਨਹੀਂ ਪੁਆਉਂਦੇ ਤਾਂ ਅਸੀਂ ਆਪਣੇ ਸਿੰਘਾਂ ਦੇ ਗਲ ਹੀ ਇਹ ਸਿਹਰਾ ਪੁਆ ਦਿਆਂਗੇ। ਬਹਾਦਰ ਸ਼ਾਹ ਨੇ ਝੱਟ ਹੀ ਪੈਂਤੜਾ ਬਦਲਿਆ ਤੇ ਕਹਿਣ ਲੱਗਾ, ਮੈਂ ਤੁਹਾਡੀ ਹਰ ਗੱਲ ਮੰਨਾਂਗਾ, ਹਿੰਦੂਆਂ ਮੁਸਲਮਾਨਾਂ ਦੋਹਾਂ ਨੂੰ ਇੱਕੋ ਜਿਹਾ ਜਾਣਾਂਗਾ ਤੇ ਪਿਤਾ ਦੀ ਨੀਤੀ ਨੂੰ ਤਿਆਗ ਦਿਆਂਗਾ। ਪਰ ਜ਼ਰਾ ਸਮਾਂ ਦਿਓ, ਕੁਝ ਰਾਜ ਪ੍ਰਬੰਧ ਠੀਕ ਹੋ ਜਾਣ ਦਿਓ। ਇਸ ਮਗਰੋਂ ਉਸਨੇ ਨਿਮਰਤਾ ਧਾਰਨ ਕੀਤੀ। ਗੁਰੂ ਜੀ ਮੰਨ ਗਏ। ਉਸਨੇ ਗੁਰੂ ਜੀ ਨੂੰ ਆਪਣੇ ਨਾਲ ਦਿੱਲੀ ਜਾਣ ਲਈ ਮਨਾ ਲਿਆ। ਬਾਦਸ਼ਾਹ ਨੂੰ ਰਾਜ ਪ੍ਰਬੰਧ ਦੇ ਸਿਲਸਿਲੇ ਵਿੱਚ ਦਿੱਲੀ ਲਾਲ ਕਿਲ੍ਹੇ ਵਿੱਚ ਛੇਤੀ ਹੀ ਦਰਬਾਰ ਕਰਨਾ ਜ਼ਰੂਰੀ ਸੀ, ਪਰ ਗੁਰੂ ਜੀ ਨੂੰ ਕਾਹਲ ਸੀ। ਸੋ ਬਹਾਦਰ ਸ਼ਾਹ ਬਹੁਤ ਛੇਤੀ ਪੜਾਅ ਤੇ ਪੜਾਅ ਕਰਦਾ ਦਿੱਲੀ ਜਾ ਪੁੱਜਾ ਤੇ ਗੁਰੂ ਜੀ ਅਹਿਸਤਾ ਅਹਿਸਤਾ ਦਿੱਲੀ ਵੱਲ ਤੁਰ ਪਏ। ਉਹਨਾਂ ਨੂੰ ਤਾਂ ਆਪਣੇ ਧਰਮ ਦੇ ਪ੍ਰਚਾਰ ਦੀ ਲੋੜ ਸੀ, ਸੋ ਥਾਂ ਪਰ ਥਾਂ ਲੋਕਾਂ ਨੂੰ ਸੁੱਖ ਦਿੰਦੇ, ਕਾਮਨਾ ਪੂਰਨ ਕਰਦੇ ਆ ਰਹੇ ਸਨ। ਹੌਲੀ-ਹੌਲੀ ਮਥੁਰਾ ਪੁੱਜੇ। ਇੱਥੇ ਕਈ ਸਾਧ ਮੰਡਲੀਆਂ ਸਨ, ਵਿਹਲੜ ਤੇ ਮੋਟੇ-ਮੋਟੇ ਢਿੱਡਾਂ ਵਾਲੇ ਸਾਧ। ਇੱਕ ਦਿਨ ਗੁਰੂ ਜੀ ਦੇ ਦੀਵਾਨ ਵਿੱਚ ਕੁਝ ਅਜਿਹੇ ਸਾਧੂ ਆ ਗਏ। ਗੁਰੂ ਜੀ ਨੂੰ ਸ਼ਸਤਰਧਾਰੀ ਵੇਖ ਉਹ ਤੁਰਕਾਂ ਕਰਨ ਲੱਗੇ, ਤਸਕਰ ਤੇ ਕੀ ਫਕੀਰੀ। ਗੁਰੂ ਜੀ ਨੇ ਸਾਧੂਆਂ ਦਾ ਇਹ ਤੌਰ ਵੇਖ ਕੇ ਕਿਹਾ, ਤੁਸੀਂ ਕਹਿੰਦੇ ਹੋਵੋਗੇ ਕਿ ਅਸੀਂ ਸਾਧੂ ਹਾਂ, ਬੜੇ ਧਰਮੀ ਹਾਂ, ਪਰ ਧਰਮ ਹੈ ਕਿੱਥੇ? ਤੁਹਾਡੇ ਦੇਸ਼ ਵਿੱਚ ਥਾਂ-ਥਾਂ ਅਬਲਾਵਾਂ ਦੀ ਬੇਪਤੀ ਹੋ ਰਹੀ ਹੈ, ਜਨੇਊ ਲਾਹੇ ਜਾ ਰਹੇ ਹਨ, ਮੰਦਰ ਢਾਹੇ ਤੇ ਗਰੀਬ ਗਊ ਕਤਲ ਕੀਤੀ ਜਾ ਰਹੀ ਹੈ। ਤੁਸੀਂ ਮਾਲਾ ਪਾਈ ਖੀਰ ਪੂੜੇ ਖਾ ਛੱਡਣਾ ਹੀ ਇਹੋ ਕੁਝ ਧਰਮ ਸਮਝੀ ਜਾ ਰਹੇ ਹੋ। ਧਰਮ ਦੀ ਰਾਖੀ ਸ਼ਸਤਰਾਂ ਨੇ ਕਰਨੀ ਹੈ, ਸ਼ਸਤਰ ਨੇ ਜ਼ਾਲਮਾਂ ਦੀ ਸੋਧ ਕਰਨੀ ਹੈ। ਸੋ ਭਗਤੀ ਦੀ ਰੱਖਿਆ ਸ਼ਕਤੀ ਹੀ ਕਰ ਸਕਦੀ ਹੈ ਤੇ ਸ਼ਕਤੀ ਬਿਨਾਂ ਧਰਮ ਦੇ ਕਿੱਥੇ? ਜਰਾ ਦੱਸੋ ਤਾਂ ਸਹੀ। ਸੱਚੀਆਂ ਗੱਲਾਂ ਦਾ ਕਿਸ ਕੋਲ ਕੋਈ ਜਵਾਬ ਨਹੀਂ ਸੀ। ਇਸੇ ਤਰ੍ਹਾਂ ਮਥੁਰਾ ਦੇ ਲੱਡੂ ਪੇੜੇ ਖਾਣ ਵਾਲਿਆਂ ਪਾਂਡਿਆਂ ਨੂੰ ਗੁਰੂ ਜੀ ਨੇ ਇਹੋ ਜਿਹੇ ਬਚਨ ਕਰਕੇ ਨਿਰੁੱਤਰ ਕਰ ਦਿੱਤਾ। ਜਰਾ ਸਿੰਧ ਦੇ ਜ਼ੋਰ ਜ਼ੁਲਮ ਤੇ ਉਸ ਦੇ ਭਗਵਾਨ ਹੱਥੋਂ ਮਰਨ ਦੇ ਹਾਰਨ ਦੀ ਸਾਖੀ ਸੁਣਾ ਕੇ ਪੰਡਤਾਂ ਨੂੰ ਗਿਆਨ ਦਿੱਤਾ। ਇਉਂ ਪਾਂਡਿਆਂ ਪੰਡਤਾਂ ਨੇ ਗੁਰੂ ਜੀ ਨੂੰ ਧਰਤੀ ਦਾ ਭਾਰ ਦੂਰ ਕਰਨ ਵਾਲੇ ਭਗਵਾਨ ਕ੍ਰਿਸ਼ਨ ਦਾ ਰੂਪ ਮੰਨ ਕੇ ਨਮਸਕਾਰਾਂ ਤੇ ਬੰਦਨਾ ਕੀਤੀਆਂ। ਬਹਾਦਰ ਸ਼ਾਹ ਦਿੱਲੀ ਪੁੱਜ ਕੇ ਆਪਣੇ ਸਭ ਕੰਮ ਕਰ ਚੁੱਕਾ ਸੀ, ਪਰ ਗੁਰੂ ਜੀ ਬੜੇ ਪ੍ਰੇਮ ਤੇ ਹੌਲੀ-ਹੌਲੀ ਧਰਮ ਦਾ ਪ੍ਰਚਾਰ ਕਰਦੇ ਆ ਰਹੇ ਸਨ। ਚੋਰ ਕੀ ਦਾੜ੍ਹੀ ਮੇਂ ਤਿਨਕਾ ਵਾਂਗ ਬਹਾਦਰ ਸ਼ਾਹ ਨੂੰ ਜਾਪਿਆ ਕਿ ਗੁਰੂ ਜੀ ਕਿਤੇ ਪ੍ਰਚਾਰ ਕਰਕੇ ਹਿੰਦੂ ਰਾਜਿਆਂ ਨੂੰ ਬਾਦਸ਼ਾਹੀ ਦੇ ਵਿਰੁੱਧ ਹੀ ਨਾ ਕਰ ਦੇਣ। ਸਤਿਗੁਰੂ ਜੀ ਤਾਂ ਹਰ ਥਾਂ ਗੁਲਾਮੀ ਵਿਰੁੱਧ ਬੋਲਦੇ ਤੇ ਹਿੰਦੂ ਜਨਤਾ ਨੂੰ ਪੁਰਾਣੇ ਕਸ਼ੱਤਰੀय ਧਰਮ ਦੀ ਯਾਦ ਦਿਲਾਉਂਦੇ ਸਨ, ਪਰ ਬਹਾਦਰ ਸ਼ਾਹ ਨੂੰ ਅੱਜ ਗੁਰੂ ਜੀ ਦੀ ਲੋੜ ਸੀ। ਉਸਨੇ ਨੀਤੀ ਵਰਤੀ, ਭਾਈ ਨੰਦ ਲਾਲ ਤੇ ਆਪਣੇ ਇੱਕ ਖਾਸ ਰਿਸ਼ਤੇਦਾਰ ਨੂੰ ਗੁਰੂ ਜੀ ਦੀ ਆਓ ਭਗਤ ਕਰਨ ਦੇ ਬਹਾਨੇ ਛੇਤੀ ਦਿੱਲੀ ਲੈ ਆਉਣ ਲਈ ਗੁਰੂ ਜੀ ਕੋਲ ਭੇਜਿਆ। ਅੰਤਰਯਾਮੀ ਸਤਿਗੁਰੂ ਜੀ ਇਹਨਾਂ ਦੇ ਮਿਲਣ ਤੇ ਮੁਸਕਰਾਏ ਤੇ ਦਿੱਲੀ ਆ ਗਏ, ਜਿੱਥੇ ਮੋਤੀ ਬਾਗ ਵਿੱਚ ਦਿੱਲੀ ਤੋਂ ਬਾਹਰ ਉਤਾਰਾ ਕਰ ਦਿੱਤਾ। ਦਿੱਲੀ ਵਿੱਚ ਇਹ ਖਬਰ ਅੱਗ ਵਾਂਗ ਫੈਲ ਗਈ ਤੇ ਬੀਰ ਬਹਾਦਰ ਸਤਿਗੁਰੂ ਜੀ ਦੇ ਦਰਸ਼ਨਾਂ ਲਈ ਭੀੜਾਂ ਲੱਗ ਗਈਆਂ। ਬਹਾਦਰ ਸ਼ਾਹ ਤੇ ਫੌਜੀ ਜਰਨੈਲਾਂ ਤਾਂ ਭੇਸ ਬਦਲ-ਬਦਲ ਕੇ ਖਾਸ ਤੌਰ ਤੇ ਗੁਰੂ ਜੀ ਦੇ ਦਰਸ਼ਨ ਕਰਕੇ ਤਾਰੀਫਾਂ ਕਰਦੇ ਤੁਰੇ ਜਾਂਦੇ। ਸੱਚਮੁੱਚ ਹੀ ਵੱਡੇ ਵੱਡੇ ਜਰਨੈਲਾਂ ਨੂੰ ਮਾਰਨ ਤੇ ਹਰਾਣ ਦੇਣ ਵਾਲੇ ਖੁਦਾ ਦਾ ਨੂਰ ਸੀ। ਇੰਨੀ ਤਾਕਤ ਦਾ ਇੰਨੀ ਦੇਰ ਤੇ ਸਿਦਕ ਦਿਲੀ ਨਾਲ ਮੁਕਾਬਲਾ ਕਰਕੇ ਆਪਣੇ ਆਪ ਨੂੰ ਸਹੀ ਸਲਾਮਤ ਰੱਖਣਾ ਇਹ ਮਨੁੱਖੀ ਕੰਮ ਨਹੀਂ। ਮਨੁੱਖ ਵਿੱਚ ਆਪਣੇ ਪੁੱਤਰ ਸਾਹਮਣੇ ਲੜਦੇ ਮਰਦੇ ਵੇਖ ਕੇ ਇੰਨਾ ਜੇਰਾ ਤੇ ਹੌਸਲਾ ਰੱਖ ਸਕਣ ਦੀ ਹਿੰਮਤ ਨਹੀਂ। ਵੱਡੇ ਵੱਡੇ ਵਲੀਆਂ, ਨਬੀਆਂ ਤੇ ਹਜ਼ਰਤਾਂ ਨੂੰ ਵੀ ਇਸ ਗੁਰੂ ਨੇ ਮਾਤ ਕਰਕੇ ਦਿਖਾ ਦਿੱਤਾ ਹੈ।
ਸੋ ਸੰਗਤ ਜੀ, ਇਹ ਸੀ ਅੱਜ ਦਾ ਪ੍ਰਸੰਗ ਤੇ ਬਾਕੀ ਅਗਲਾ ਹਿੱਸਾ ਮੈਂ ਤੁਹਾਡੇ ਨਾਲ ਅਗਲੇ ਭਾਗ ਦੇ ਵਿੱਚ ਵਰਣਨ ਕਰਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਪੜ੍ਹਦਿਆਂ ਸੁਣਦਿਆਂ ਤੇ ਤੁਹਾਡੇ ਨਾਲ ਕਥਾ ਵਿਚਾਰਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਆਪ ਜੀ ਬਖਸ਼ਣਯੋਗ ਹੋ। ਫੇਰ ਤੁਹਾਡੇ ਨਾਲ ਨਵੀਂ ਕਥਾ ਲੈ ਕੇ ਛੇਤੀ ਹਾਜ਼ਰ ਹੋਵਾਂਗਾ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।